ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my channel INDER Kaur motivational. ਅੱਜ ਦੀ ਸਟੋਰੀ ਨਾ ਇੰਟਰਸਟਿੰਗ ਹੋਣ ਦੇ ਨਾਲ ਨਾਲ ਇੱਕ ਮੇਨ ਮੋਟੀਵੇਟਿਡ ਵੀ ਹੈ। ਸਾਡੀ ਸ਼ਰਧਾ ਤੇ ਅਸੀਂ ਕਿੰਨਾ ਕੁ ਵਿਸ਼ਵਾਸ ਰੱਖਦੇ ਹਾਂ ਆਪਣੇ ਵਾਹਿਗੁਰੂ ਤੇ, ਗੋਡ, ਪਰਮਾਤਮਾ, ਅੱਲਾ, ਨਾਮ ਅਲੱਗ-ਅਲੱਗ ਹੈ, ਪਰ ਜਿਹੜੇ ਦਿਲ ਤੋਂ ਮੰਨਦੇ ਨੇ ਉਹਨਾਂ ਨੂੰ ਪਤਾ ਵੀ ਇੱਕੋ ਹੀ ਚੀਜ਼ ਹੈ। ਐਗਜ਼ਾਮਪਲ ਫੋਰ ਜਿਸ ਤਰ੍ਹਾਂ ਆਪਣੇ ਘਰ ਦੇ ਵਿੱਚ ਛੋਟਾ ਜਿਹਾ ਬੱਚਾ ਹੁੰਦਾ, ਹਰ ਇੱਕ ਪੇਰੈਂਟਸ ਦੇ, ਹਰ ਇੱਕ ਜੀ ਘਰ ਦੇ ਅਲੱਗ-ਅਲੱਗ ਨਾਮ ਤੋਂ ਪੁਕਾਰਦੇ ਨੇ, ਹੈ ਨਾ? ਲਾਡੋ, ਪੁੱਤ, ਬੇਟਾ, ਮੇਰੀ ਕਾਟੋ, ਮੇਰੀ ਬਿੱਲੀ, ਪਿੰਡਾਂ ਦੇ ਵਿੱਚ ਐਕਸਟਰਾ ਨਾਮ ਰੱਖੇ ਜਾਂਦੇ ਨੇ। ਪਰ ਆਪਾਂ ਨੂੰ ਤਾਂ ਪਤਾ ਨਾ ਕਿ ਬੱਚਾ ਆਪਣਾ ਇੱਕੋ ਹੀ ਹੈ, ਨਾਮ ਪਿਆਰ ਦੇ ਅੱਡ ਅੱਡ ਨੇ। ਇੱਦਾਂ ਹੀ ਅਸੀਂ ਪਰਮਾਤਮਾ ਨੂੰ ਅੱਡ ਅੱਡ ਨਾਮਾਂ ਨਾਲ ਭਾਵੇਂ ਪੁਕਾਰੀਏ, ਉਹਨਾਂ ਨੂੰ ਪੁਕਾਰਨ ਦਾ ਤਰੀਕਾ ਭਾਵੇਂ ਅੱਡ ਅੱਡ ਹੋਵੇ, ਪਰ ਹੁੰਦਾ ਪਰਮਾਤਮਾ ਇੱਕੋ ਹੀ ਹੈ। ਸੋ ਇਸੇ ਦੇ ਰਿਲੇਟਡ ਇੱਕ ਸਟੋਰੀ ਸੁਣਾਉਣੀ ਆ, ਬਹੁਤ ਵਿਸ਼ਵਾਸ ਵਧੂਗਾ ਤੇ ਪਤਾ ਲੱਗੂਗਾ ਕਿ ਦਾਨ ਦਾ ਸਾਡੇ ਜੀਵਨ ਦੇ ਉੱਤੇ ਕਿੰਨਾ ਮਹੱਤਵਪੂਰਨ ਹਿੱਸਾ ਆ। ਜ਼ਿਆਦਾ ਟਾਈਮ ਵੇਸਟ ਨਾ ਕਰਦੇ, ਪਹਿਲਾਂ ਆਪਾਂ ਸਟੋਰੀ ਸਟਾਰਟ ਕਰਦੇ ਹਾਂ ਐਂਡ ਜ਼ਿਆਦਾ ਲੰਬੀ ਨਹੀਂ ਹੋਊਗੀ, ਇਸ ਕਰਕੇ ਬੋਰ ਨਾ ਹੋਇਓ। Don't skip my video, continually ਦੇਖਿਓ, ਐਂਡ ਦੇ ਵਿੱਚ ਬਹੁਤ ਸੋਹਣੀ ਸਿੱਖਿਆ ਆਉਂਦੀ ਆ। ਇਸ ਤਰ੍ਹਾਂ ਹੀ ਜੀ ਇੱਕ ਬਜ਼ੁਰਗ ਜੋੜਾ ਹੁੰਦਾ ਜਿਨ੍ਹਾਂ ਕੋਲ ਕੋਈ ਔਲਾਦ ਨਹੀਂ ਹੁੰਦੀ। ਜਵਾਨੀ ਵੇਲੇ ਅਗਲੇ ਨੇ ਕਮਾਇਆ ਤੇ ਪੈਸਾ ਜੋੜਿਆ, ਪਰ ਹੁਣ ਜਦੋਂ ਬੁਢਾਪੇ ਦਾ ਸਹਾਰਾ ਆ ਗਿਆ, ਹੁਣ ਉਹਦੇ ਕੋਲ ਕੋਈ ਪੁੱਤ ਧੀ ਨਹੀਂ ਹੈਗੀ ਉਹਦੀ ਸੇਵਾ ਕਰਨ ਨੂੰ, ਤਾਂ ਇੱਕ ਨੌਕਰ ਰੱਖ ਲੈਂਦਾ। ਨੌਕਰ ਹੈ ਜੋ ਬਹੁਤ ਸਾਲਾਂ ਤੋਂ ਉਹਦੇ ਕੰਮ ਕਰ ਰਿਹਾ ਹੈ, ਬਜ਼ੁਰਗ ਜੋੜੇ ਨੂੰ ਸਾਂਭ ਰਿਹਾ, ਵਿਸ਼ਵਾਸ ਪਾਤਰ ਬਣ ਚੁੱਕਿਆ, ਇਮਾਨਦਾਰ ਨੌਕਰ ਹੈ। ਹੁਣ ਜਦੋਂ ਤੋਂ ਜਵਾਨੀ ਵੇਲਾ ਸੀ, ਹਰ ਸਾਲ ਉਹ ਆਪਣੀ ਕੁਲ ਦੇਵੀ ਤ੍ਰਿਪੜੀ ਦੇ ਵਿੱਚ ਜਾਂਦੇ ਹੁੰਦੇ ਸੀ, ਪਰ ਹੁਣ ਜਿਸ ਤਰ੍ਹਾਂ ਹੀ ਗੋਡੇ ਖੜ੍ਹ ਗਏ, ਬੁਢਾਪੇ ਨੇ ਘੇਰਾ ਪਾ ਲਿਆ, ਹੁਣ ਉਹਨਾਂ ਦਾ ਆਉਣਾ ਜਾਣਾ ਜਿਹੜਾ ਉਹ ਸੈਰ ਸਪਾਟਾ ਕਰਨਾ ਬੰਦ ਹੋ ਗਿਆ। ਇਸ ਕਰਕੇ ਆਪਣੇ ਨੌਕਰ ਨੂੰ ਰਿਕੁਐਸਟ ਕਰਦੇ ਨੇ ਕਿ ਅਸੀਂ ਤੈਨੂੰ ਆਉਣ ਜਾਣ ਦਾ ਖਰਚਾ ਦੇ ਦਿੰਦੇ ਹਾਂ ਤੇ ਤੂੰ 100 ਰੁਪਇਆ ਸਾਡੇ ਨਾਮ ਦਾ ਉੱਥੇ, ਹਾਂਜੀ, ਉਹ ਕਹਿੰਦੇ ਨੇ ਕਿ 100 ਰੁਪਇਆ ਸਾਡੇ ਨਾਮ ਦਾ ਜਿਹੜਾ ਉੱਥੇ ਗੱਲੇ 'ਚ ਪਾ ਕੇ ਆਉਣਾ। ਅਸੀਂ ਮਜਬੂਰ ਹੋ ਚੁੱਕੇ ਹਾਂ, ਆਉਣ ਜਾਣ ਦਾ ਸਾਡਾ ਬਣਦਾ ਹੀ ਨਹੀਂ ਸਿਸਟਮ, ਅਸੀਂ ਜ਼ਿਆਦਾ ਦੇਰ ਉੱਥੇ ਬਹਿ ਨਹੀਂ ਸਕਦੇ, ਇਸ ਕਰਕੇ ਅਸੀਂ ਆਪਣੀ ਕੁਲਦੇਵੀ ਨੂੰ ਭੁੱਲਣਾ ਨਹੀਂ ਚਾਹੁੰਦੇ। ਗੱਲ 100 ਰੁਪਏ ਦੀ ਨਹੀਂ, ਗੱਲ ਸੇਵਾ ਭਾਵਨਾ ਦੀ ਹੁੰਦੀ ਆ। ਹੁਣ ਉਹਨੂੰ ਆਉਣ ਜਾਣ ਦਾ ਖਰਚਾ ਦੇ ਕੇ, 100 ਰੁਪਇਆ ਐਕਸਟਰਾ ਦੇ ਕੇ ਉਹਨੂੰ ਤੋਰ ਦਿੱਤਾ ਜਾਂਦਾ। ਜਿਉਂ ਹੀ ਨੌਕਰ ਬੱਸ ਅੱਡੇ 'ਤੇ ਉਤਰਦਾ, ਉਹਨੂੰ ਦੋ ਸਾਧੂ ਟੱਕਰਦੇ ਨੇ ਜੋ ਬਹੁਤ ਮਿੰਨਤਾਂ ਕਰਦੇ ਨੇ ਵੀ ਇੱਥੋਂ ਪਿੰਡ ਬੜੀ ਦੂਰ ਪੈਂਦਾ, ਜਦੋਂ ਤੱਕ ਅਸੀਂ ਜਾਵਾਂਗੇ ਸਾਨੂੰ ਹੋਰ ਭੁੱਖੇ ਰਹਿਣਾ ਪਊਗਾ, ਜੇ ਤੇਰੇ ਕੋਲ ਦਾਨ ਪੁੰਨ ਕਰਨ ਨੂੰ ਕੁਛ ਹੈਗਾ, ਅੰਨ ਭੋਜਨ ਹੈਗਾ ਤਾਂ ਸਾਨੂੰ ਛਕਾ ਦੇ, ਤੇਰੀ ਬਹੁਤ ਮਿਹਰਬਾਨੀ ਹੋਊਗੀ। ਹੁਣ ਨੌਕਰ ਇੰਨੇ ਸਾਲਾਂ ਤੋਂ ਆਪਣੇ ਮਾਲਕ ਦੇ ਘਰ ਰਹਿ ਰਿਹਾ, ਉਹ ਦੇਖ ਰਿਹਾ ਕਿ ਮਾਲਕ ਮੇਰਾ ਕਿੰਨਾ ਹੀ ਚੰਗੇ ਦਿਲ ਦਾ, ਕਿੰਨੀ ਸੇਵਾ ਭਾਵਨਾ ਕਰਦਾ, ਕਦੇ ਉਸਨੇ ਆਪਣੇ ਦਰ ਆਇਆ ਕੋਈ ਮੋੜਿਆ ਨਹੀਂ, ਉਹੀ ਉਹਦਾ ਦਿਲ ਪਸੀਜ ਜਾਂਦਾ। ਉਹ ਕਹਿੰਦਾ ਕੋਈ ਗੱਲ ਨਹੀਂ ਵੀ ਮੈਂ ਤੁਹਾਨੂੰ ਭੋਜਨ ਕਰਾ ਦਿੰਦਾ। 100 ਰੁਪਇਆ ਲੈ ਕੇ ਦੁਕਾਨ 'ਤੇ ਜਾਂਦਾ, 98 ਰੁਪਏ ਦਾ ਉਹਨਾਂ ਦੋ ਸਾਧੂਆਂ ਨੂੰ ਖਾਣਾ ਜਿਹੜਾ ਆ ਪਰੋਸ ਦਿੰਦਾ, ਬਚਦੇ ਨੇ 2 ਰੁਪਏ। ਹੁਣ ਨੌਕਰ ਕਹਿੰਦਾ ਮੈਂ ਐਡੀ ਦੂਰ ਵੀ ਆਇਆ, ਮਾਲਕ ਦੀ ਸੇਵਾ ਭਾਵਨਾ ਵੀ ਹੁਣ ਵਿੱਚੇ ਨਾ ਰਹਿ ਜਾਵੇ, ਵੀ ਚਲੋ ਜਿਹੜੇ 2 ਰੁਪਏ ਬਚੇ ਆ ਮੈਂ ਉਹਦੇ ਹੀ ਮੱਥਾ ਟੇਕ ਜਾਂਦਾ। ਚਲੋ ਉਹਨਾਂ ਦਾ ਨਾਮ ਲੈ ਕੇ ਗੱਲੇ 'ਚ 2 ਰੁਪਏ ਪਾ ਕੇ ਮੱਥਾ ਟੇਕ ਕੇ ਘਰ ਨੂੰ ਰਵਾਨਾ ਹੋ ਜਾਂਦਾ ਹੈ। ਜਦੋਂ ਘਰੇ ਜਾਂਦਾ ਤਾਂ ਅਚਾਨਕ ਉਹਦਾ ਜਿਹੜਾ ਮਾਲਕ ਹੈ ਉਹ ਆਉਂਦੇ ਸਾਰ ਉਹਨੂੰ ਪੁੱਛਦਾ ਕਹਿੰਦਾ, ਮੱਥਾ ਤਾਂ ਤੂੰ ਸੋਹਣਾ ਟੇਕ ਆਇਆ, ਤੇਰਾ ਧੰਨਵਾਦ ਹੈ, ਪਰ ਤੂੰ 98 ਰੁਪਏ ਤਾਂ ਮੇਰੇ ਚੰਗੇ ਲੇਖਾਂ 'ਚ ਲਾ ਤੇ। ਮੱਥਾ ਟੇਕ ਆਇਆ, ਗੱਲੇ 'ਚ ਪਾਇਆ, ਪਰ 2 ਰੁਪਏ ਦਾ ਤੂੰ ਕੀ ਕੀਤਾ? ਹੁਣ ਨੌਕਰ ਬੜਾ ਹੈਰਾਨ ਹੈ, ਮੇਰੇ ਮਾਲਕ ਨੂੰ ਆਹ ਗੱਲ ਕਿੱਦਾਂ ਪਤਾ ਲੱਗੀ? ਉਹ ਕਹਿੰਦਾ, ਸਾਹਿਬ ਜੀ, ਤੁਹਾਨੂੰ ਇਹ ਗੱਲ ਕਿਵੇਂ ਪਤਾ ਲੱਗੀ ਵੀ ਮੇਰੇ ਕੋਲ ਤਾਂ ਕੋਈ ਦੱਸਣ ਦਾ ਵੀ ਸਾਧਨ ਨਹੀਂ ਸੀ, ਮੈਂ ਤਾਂ ਹਲੇ ਹੁਣੇ ਆ ਕੇ ਪੈਰ ਧਰਿਆ। ਮਾਲਕ ਕਹਿੰਦਾ, ਰਾਤ ਮੇਰੇ ਸੁਪਨੇ ਦੇ ਵਿੱਚ ਇੱਕ ਛੋਟੀ ਜਿਹੀ ਕੰਨਿਆ ਆਈ ਸੀ, ਉਹਨੇ ਪਤਾ ਕੀ ਜਵਾਬ ਦਿੱਤਾ ਕਿ ਬਾਪੂ ਜੀ, ਜਿਹੜੇ ਤੁਸੀਂ ਮੇਰੇ ਨਾਮ ਦੇ ਮੱਥੇ ਦੇ ਪੈਸੇ ਆਪਣੇ ਰਾਮੂ ਦੇ ਹੱਥ ਦੇ ਕੇ ਭੇਜੇ ਨੇ, ਉਹ 98 ਰੁਪਏ ਮੇਰੇ ਕੋਲ ਪਹੁੰਚ ਗਏ ਨੇ ਤੇ ਮੈਂ ਬੜੀ ਖੁਸ਼ ਹਾਂ ਵੀ ਤੁਸੀਂ ਇੰਨੀ ਦੂਰ ਰਹਿ ਕੇ ਇਸ ਹਾਲਾਤ ਦੇ ਵਿੱਚ ਵੀ ਮੇਰੇ ਸੇਵਾ ਭਾਵਨਾ ਜਿਹੜੀ ਆ ਉਹ ਕੰਟੀਨਿਊ ਰੱਖੀ। ਬਾਕੀ ਤੂੰ 2 ਰੁਪਏ ਦਾ ਕੀ? ਦੇਖੋ ਹੁਣ ਫਿਰ ਕਿੰਨੀ ਸ਼ਰਧਾ ਭਾਵਨਾ। ਮਾਲਕ ਬੜਾ ਖੁਸ਼ ਹੋਇਆ ਕਿ ਤੂੰ ਬਹੁਤ ਸੋਹਣਾ ਕੰਮ ਕੀਤਾ ਤੇ ਮੇਰੇ ਜਿਹੜੇ 98 ਰੁਪਏ ਸੀ ਉਹ ਤੂੰ ਚੰਗੇ ਲੇਖਾਂ 'ਚ ਲਾ ਕੇ 2 ਰੁਪਏ ਉਹ ਮੇਰੇ ਪਰਮਾਤਮਾ ਨੇ ਐਕਸੈਪਟ ਨਹੀਂ ਕੀਤੇ ਜਿੰਨੇ ਮੇਰੇ 98 ਰੁਪਏ ਕਰ ਲਏ। ਨੌਕਰ ਵੀ ਬੜਾ ਹੈਰਾਨ ਸੀ ਤੇ ਉਹਨੂੰ ਸਮਝ ਵੀ ਆ ਚੁੱਕੀ ਸੀ ਵੀ ਹਾਂ, ਅਸਲੀ ਪੈਸਾ ਕਿੱਥੇ ਮਾਇਨੇ ਰੱਖਦਾ, ਗੋਲਕਾਂ ਦੇ ਵਿੱਚ ਨਹੀਂ, ਸੇਵਾ ਭਾਵਨਾ ਦੇ ਵਿੱਚ। ਸੋ ਇਸ ਤਰ੍ਹਾਂ ਹੀ ਆਪਣੇ ਜੀਵਨ ਦੇ ਵਿੱਚ ਜਿੰਨੀ ਜ਼ਿਆਦਾ ਸੇਵਾ ਦਾਨ ਪੁੰਨ ਕਰਾਂਗੇ, ਸਾਡੇ ਚੰਗੇ ਲੇਖਾਂ ਦੇ ਵਿੱਚ ਲਿਖਿਆ ਜਾਊਗਾ। ਤੇ ਪਰਮਾਤਮਾ ਇਹ ਨਹੀਂ ਕਹਿੰਦਾ ਕਿ ਲੱਖਾਂ ਰੁਪਏ ਮੇਰੇ ਗੋਲਕ 'ਚ ਪਾਓ, ਪਤਾ ਨਹੀਂ ਕਿਹਦੇ ਕੰਮ ਆਉਣੇ ਆ। ਜਦੋਂ ਅਸੀਂ ਕਿਸੇ ਮਦਦਗਾਰ ਦੀ ਮਦਦ ਕਰਦੇ ਹਾਂ, ਭੁੱਖਿਆਂ ਨੂੰ ਪੇਟ ਰੱਜਵਾਂ ਭੋਜਨ ਖਿਲਾਉਂਦੇ ਹਾਂ, ਉਹਨਾਂ ਤੋਂ ਦੁਆਵਾਂ ਲੈਂਦੇ ਹਾਂ, ਯਾਦ ਰੱਖਿਓ, 50 ਰੁਪਏ ਦਾ ਕੀਤਾ ਹੋਇਆ ਦਾਨ ਸਹੀ ਲੇਖਿਆਂ 'ਚ ਲੱਗ ਜਾਵੇ ਤਾਂ ਉਹ 50 ਲੱਖ ਦੇ ਬਰਾਬਰ ਹੁੰਦਾ। ਤੇ ਲੱਖ ਰੁਪਇਆ ਗੁੱਸੇ ਦੇ ਵਿੱਚ ਫੈਂਕਿਆ ਹੋਇਆ, ਮੈਂ ਦਾਨ ਕੀਤਾ, ਮੈਂ ਦਾਨ ਕੀਤਾ, ਗੁਣਗਾਨ ਗਾਈ ਜਾਂਦੇ ਆ ਲੋਕਾਂ ਦੇ ਵਿੱਚ, ਉਹ ਤੁਹਾਡਾ 1 ਰੁਪਏ ਦੇ ਬਰਾਬਰ ਨਹੀਂ ਹੁੰਦਾ। ਸੋ ਇਸ ਕਰਕੇ ਆਪਣੇ ਚੰਗੇ ਲੇਖਾਂ 'ਚ ਲਾਓ। ਕਮਾਈ ਘੱਟ ਹੈ, ਪੈਸਾ ਘੱਟ ਹੈ, ਤਾਂ ਉਹਦਾ ਦਸਵੰਧ ਬਹੁਤ ਘੱਟ ਹੁੰਦਾ। ਦਸਵੰਧ ਕਿਹਾ ਨਾ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ, ਸਾਡੇ ਪਰਮਾਤਮਾ ਨੇ ਕਿਹਾ, ਜਿੰਨਾ ਤੁਸੀਂ ਦਸਵੰਧ ਆਪਣੀ ਕਮਾਈ 'ਚੋਂ ਕੱਢਦੇ ਹੋ, ਉਹਦਾ ਦੁੱਗਣਾ ਕਰਕੇ ਪਰਮਾਤਮਾ ਤੁਹਾਨੂੰ ਮੋੜਦਾ ਤੇ ਮੋੜਦਾ ਵੀ ਜ਼ਰੂਰ ਹੈ। ਸੋ ਇਸ ਕਰਕੇ ਆਪਣੇ ਪੈਸੇ ਨੂੰ, ਆਪਣੀ ਕਮਾਈ ਨੂੰ ਚੰਗੇ ਪਾਸੇ ਲਾਇਆ ਕਰੋ। ਜੇਕਰ ਮੇਰੀ ਵੀਡੀਓਜ਼ ਮੋਟੀਵੇਟਿਡ ਲੱਗਦੀਆਂ ਨੇ, ਚੰਗੀਆਂ ਗੱਲਾਂ ਲੱਗਦੀਆਂ ਨੇ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੀ ਰਾਏ, ਕੋਈ ਵੀ ਗਲਤ ਲੱਗਦਾ ਮੇਰੇ ਲਾਈਨ ਜਾਂ ਕੋਈ ਅੱਛੀ ਰਾਏ ਆ, ਤਾਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ। Thank you so much.